ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂਤਾਰੀ ਸਾਧ ਸੰਗਤ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿਹੜੀਆਂ ਤੇ ਘਰ ਰਹਿੰਦੀਆਂ ਆ ਜਾਂ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਕਿ ਹੜਾਰ ਮੁਕ ਰੱਖਦਿਆਂ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਨੂੰ ਬੁੱਕ ਰੱਖਦਿਆਂ ਹੋਇਆ ਉਹ ਆਪ ਕੋ ਆਪਣੇ ਪਰਿਵਾਰਾਂ ਨੂੰ ਲੈ ਕੇ ਮਾਲ ਜੰਗਰੋਂ ਕੱਢ ਕੇ ਕਿਹ ਸੁਰੱਖਿਆਤ ਥਾਵਾ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣ ਜਾਂ ਜਿੱਥੇ ਜਿੱਥੇ ਕੈਂਪ ਭਰੇ ਹ ਉਹਨਾਂ ਥਾਵਾ ਤੇ ਉਹ ਆ ਜਾਣ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਗੱਲ ਨਹੀਂ ਮੰਨਦਾ ਉਹ ਪ੍ਰਸ਼ਾਸਨ ਉਹਦੇ ਪਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕੱਕ ਪਾਰੀ ਨੂੰ ਬੁੱਕ ਰੱਖਦਿਆਂ ਹੋਇਆ ਹੜਾ ਦੀ ਮਾਰ ਨੂੰ ਬੁੱਕ ਰੱਖਦਿਆਂ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸਮਰੱਥ ਇਲਾਕੇ ਜੋ ਬੰਦੇ ਲਾਗੇ ਬੇਕਾਰ ਉਹਨਾਂ ਨੂੰ ਬੇਨਤੀ ਆ ਉਹ ਆਪੋ ਆਪਣੇ ਪਰਿਵਾਰਾਂ ਸਮੇਤ ਮਾਣ ਦੰਗਰ ਦੇ ਸਮੇਤ ਕੇ ਸੁਰੱਖਿਅਤ ਥਾਪ ਤੇ ਪਾਈਓ ਆ ਜਾਣ ਵਾਇਬਰ ਜੀ ਦਾ ਖਾਲਸਾ ਵਾਇਬਰ ਜੀ ਕੀ ਫਤਿਹ ਕੋਈ ਵੀ ਵਿਕਾਰ ਕਿਸੇ ਵੀ ਤਰ੍ਹਾਂ ਦਾ ਅਵਾਜਾਈ ਦਾ ਤਸਤਨ ਰੋਕਣਾ ਸਖਮਣਾ ਹੈ ਜੂ ਵੀ ਅਜਿਹਾ ਉਲੰਘਣਾ ਕਰੇਗਾ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਾਹਰ ਫਿਰ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਬਣਾਇਆ ਹੈ ਜੋ ਵੀ ਇਸ ਦੀ ਉਲੰਘਣਾ ਕਰੇਗਾ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਨਿਰਮਲ ਸਿੰਘ ਚੌਕੀ ਇੰਚਾਰਜ ਸਭਰਾ ਬਾ ਹੁਕਮ ਮਾਜੋਗ ਡੀਸੀ ਤਰਨਤਾਰਨ ਸਾਹਿਬ ਅਤੇ ਐਸਐਸਪੀ ਸਾਹਿਬ ਤਰਨਤਾਰਨ ਅਤੇ ਡੀਐਸਪੀ ਪੱਟੀ ਅਤੇ ਮੁਖ ਅਫਸਰ ਥਾਣਾ ਪੱਟੀ ਸਦਰ ਤੇ ਬੇਨਤੀ ਕੀਤੀ ਜਾਂਦੀ ਆ ਕਿ ਇਲਾਕੇ ਦੇ ਮੇਰੀ ਚੌਕੀ ਦੇ ਜਿੰਨੇ ਵੀ ਪਿੰਡ ਲੱਗਦੇ ਆ ਉਨਾ ਵਿੱਚ ਪਿੰਡ ਫੁੱਲਾਵਾਲੀ ਪਿੰਡ ਸਭਰਾ ਅਤੇ ਇਸ ਤੋਂ ਇਲਾਵਾ ਇਹ ਢੂਮੀ ਵਾਲਾ ਸੀਤਮਾਈ ਚੁਗੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜੱਲੋਕੇ ਪਾਰਲਾ ਇਹ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਖੜਾਣ ਦੀਆਂ ਜੋ ਦਰਿਆ ਵਿੱਚ ਪਾਣੀ ਤੇਜ਼ੀ ਨਾਲ ਆ ਰਿਹਾ ਉਸ ਨੂੰ ਮੱਧਿਆ ਨਜ਼ਰ ਰੱਖਦੇ ਹੋਏ ਮਾਜੋਗ ਡੀਸੀ ਸਾਹਿਬ ਨੇ ਇਲਾਕੇ ਰੈਡ ਅਲਰਟ ਕੀਤਾ ਹੋਇਆ ਵਾ ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਹੈਗੇ ਆ ਨਿਵਾਸੀ ਆ ਉਹ ਆਪਣਾ ਸਮਾਨ ਕਿਸੇ ਸਖੇ ਜਗ੍ਹਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਸਖੇ ਜਗ੍ਹਾ ਤੇ ਲੈ ਜਾਣ ਤਾਂ ਕਿ ਕੋਈ ਵੀ ਜਿਹੜੇ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ ਅਤੇ ਜੇਕਰ ਕੋਈ ਅਜਾ ਕਰਨ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਮੇਵਾਰੂਗਾ ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਮੇਰੇ ਇਲਾਕੇ ਦੇ ਪ੍ਰਭਾਵਿਤ ਪਿੰਡਿਆ ਉਹ ਸਾਰੇ ਵਿਅਕਤੀ ਆ ਜਾਂ ਵਸਨੀਕ ਆ ਉਹ ਇਲਾਕੇ ਆਪਣੇ ਦੇ ਮਿੱਕਾਂ ਦੇ ਦੇਰਿਆਂ ਤੋਂ ਬਾਹਰ ਆਣ ਕੇ ਕੇ ਉੱਚੀ ਜਗ੍ਹਾ ਤੇ ਆ ਜਾਣਾ